ਸਾਰੀ ਰੋਡ। ਹੈ ਕਿ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਸਲੇਮਪੁਰ ਹੈ, ਜਿੱਥੇ ਕਿ ਅਸੀਂ ਪਿੰਡ ਦੇ ਜਿਹੜੇ ਇੱਥੇ ਦੇ ਨਿਵਾਸੀ ਆ, ਉਹਨਾਂ ਕੋਲ ਪਤਾ ਕਰਾਂਗੇ ਕਿ ਕਿਵੇਂ ਪਿੰਡ ਦਾ ਵਿਕਾਸ ਹੋਇਆ, ਕੀ ਸਰਕਾਰ ਨੇ ਇਸ ਪਿੰਡ ਲਈ ਦਿੱਤਾ ਆ ਅਤੇ ਅੱਗੇ ਗਾਂਹ ਕੀ ਪਿੰਡ ਦੀ ਪੰਚਾਇਤ ਦੀ ਪਲੈਨਿੰਗ ਆ, ਉਹ ਕਿਵੇਂ ਪਿੰਡ 'ਚ ਹੋਰ ਜਿਹੜੀਆਂ ਜ਼ਰੂਰਤਾਂ ਆ, ਜਿਹੜੀਆਂ ਲੋਕਾਂ ਨੂੰ ਲੋੜੀਂਦੀਆਂ ਹਨ, ਉਹਨਾਂ ਨੂੰ ਪੂਰਾ ਕਰਨਗੇ। ਇੱਥੇ ਦੇ ਜੋ ਪਿੰਡ ਦੇ ਨਿਵਾਸੀ ਹੈ, ਗੱਲਬਾਤ ਕਰਾਂਗੇ। ਹਾਂਜੀ ਸਰ, ਪਹਿਲਾਂ ਤਾਂ ਦੱਸੋ ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਇੰਸਪੈਕਟਰ ਗੁਰਬਖਸ਼ ਸਿੰਘ, ਪਿੰਡ ਸਲੇਮਪੁਰ।
ਪਿੰਡ ਸਲੇਮਪੁਰ ਤੁਸੀਂ ਨਿਵਾਸੀ ਹੋ?
ਨਿਵਾਸੀ ਹਾਂ ਜੀ।
ਤੇ ਇੰਸਪੈਕਟਰ ਸਾਹਿਬ, ਜਿਹੜਾ ਇੱਥੇ ਪਿੰਡ ਦਾ ਜੋ ਤੁਸੀਂ ਗੱਲਬਾਤ ਕਰਦੇ ਆ ਕਿ ਪਿੰਡ ਦੇ ਵਿਕਾਸ ਬਾਰੇ ਤੁਸੀਂ ਕੁਝ ਦੱਸੋਗੇ ਸਾਨੂੰ?
ਹਾਂਜੀ, ਪਿੰਡ ਦਾ ਵਿਕਾਸ ਜਿਹੜਾ ਸਤਪਾਲ ਸਿੰਘ ਸੱਤੀ ਸਾਬਕਾ ਸਰਪੰਚ ਸੀ, ਉਹਦੀ ਰਹਿਨੁਮਾਈ ਤੇ ਬਹੁਤ ਵਧੀਆ ਕੰਮ ਹੋਇਆ। ਪਿੰਡ ਵਿੱਚ ਸੰਤ ਸੀਚੇ ਮਾਡਲ ਤੌਰ ਤੇ ਹੀ ਸੀਵਰੇਜ ਪਾਇਆ ਗਿਆ, ਜਿਹੜਾ ਸੀਵਰੇਜ ਕਰੀਬ ਪੂਰੇ ਪਿੰਡ ਦੇ ਆਲੇ ਦੁਆਲੇ ਪਾ ਕੇ ਪੂਰੇ ਗਲੀਆਂ ਵੀ ਕਰੀਬ ਤਿਆਰ ਕੀਤੀਆਂ ਗਈਆਂ ਤੇ 3 ਕਿਲੋਮੀਟਰ ਜਾ ਕੇ ਹੀ ਦੂਰ ਛੱਪੜ ਬਣਾ ਕੇ ਉਹਨਾਂ ਨੂੰ ਪਾਣੀ ਦਾ ਨਿਕਾਸ ਕੀਤਾ ਗਿਆ ਜੀ। ਬਾਕੀ ਸਾਡੇ ਪਿੰਡ ਦੀ ਇਹ ਵੇ ਕਿ ਹੁਣ ਸ਼ਮਸ਼ਾਨ ਘਾਟ ਜਿਹੜਾ ਸੀ ਪਿੰਡ ਦੇ ਸਹਿਯੋਗ ਤੇ NRI ਵੀਰਾਂ ਨਾਲ ਸਹਿਯੋਗ ਨਾਲ ਤਿਆਰ ਕਰ ਰਹੇ ਹਾਂ। ਉਹਦੇ ਕਰੀਬ 50 ਕੁ ਲੱਖ ਰੁਪਏ ਦਾ ਖਰਚਾ ਆਏਗਾ। ਹਾਂਜੀ।
ਮਤਲਬ ਤੁਹਾਡਾ ਕਹਿਣ ਦਾ ਆ ਕਿ ਪਿੰਡ ਵਿੱਚ ਕਾਫੀ ਵਿਕਾਸ ਹੋਇਆ ਆ। ਹਾਂਜੀ। ਉਹ ਸਰਕਾਰ ਵੱਲੋਂ ਵੀ ਤੁਹਾਨੂੰ ਮਦਦ ਕੀਤੀ ਗਈ ਆ ਕਿ ਪਿੰਡ ਦੇ ਜਿਹੜੇ NRI ਵੀਰ ਆ, ਉਹਨਾਂ ਨੇ ਵੀ ਸਾਥ ਦਿੱਤਾ ਆ?
ਹਾਂਜੀ, ਸਰਕਾਰ ਨੇ ਤੇ NRI ਵੀਰਾਂ ਨੇ ਦੇ ਸਹਿਯੋਗ ਨਾਲ ਸਾਰਾ ਕੰਮ ਹੋਇਆ ਜੀ। ਸਰਕਾਰ ਨੇ ਸਾਨੂੰ ਬਹੁਤ ਪੈਸਾ ਦਿੱਤਾ, ਜਿਹਦੇ ਨਾਲ ਸਾਡੇ ਪਿੰਡ ਦੇ ਗਲੀਆਂ ਤੇ ਨਾਲੀਆਂ ਵੀ ਪੱਕੀਆਂ ਹੋਈਆਂ ਜੀ।
ਠੀਕ ਹੈ। ਤੁਸੀਂ ਦੇਖਿਆ ਕਿ ਇਸ ਵੇਲੇ ਜਿਹੜੇ ਇੱਥੇ ਦੇ ਨਿਵਾਸੀ ਇੰਸਪੈਕਟਰ ਸਾਹਿਬ, ਉਹਨਾਂ ਨੇ ਦੱਸਿਆ ਕਿ ਪਿੰਡ ਵਿੱਚ ਬਹੁਤ ਸਾਰੀਆਂ ਜਿਹੜੀਆਂ ਵਿਕਾਸ ਦੀਆਂ ਜਿਹੜੀਆਂ ਚੀਜ਼ਾਂ ਸੀਗੀਆਂ, ਉਹਨਾਂ ਨੂੰ ਪਿੰਡ ਦੇ ਲੋਕਾਂ ਨੇ ਰਲ ਕੇ ਤੇ ਸਰਕਾਰ ਨੇ ਵੀ ਕਾਫੀ ਮਦਦ ਕੀਤੀ ਹੈ। ਇੱਥੇ ਦੇਖੋ, ਤੁਹਾਨੂੰ ਅਸੀਂ ਪਿੰਡ ਦੀ ਇੱਕ ਸੱਥ ਹੁੰਦੀ ਹੈ ਨਾ, ਜਿੱਥੇ ਕਿ ਸਾਰੇ ਬੰਦੇ ਬਹਿ ਕੇ ਗੱਲ ਵਿਚਾਰ ਕਰਦੇ ਆ, ਫ੍ਰੀ ਟਾਈਮ ਵੇਲੇ ਆਪਣੀ ਇੰਜੋਏ ਵੀ ਕਰਦੇ ਆ। ਇੱਥੇ ਸਾਡੇ ਨਾਲ ਕੁਝ ਹੋਰ ਵੀਰ ਜੀ ਵੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਕਿ ਪਿੰਡ ਵਿੱਚ ਇਸ ਵੇਲੇ ਕਿਹੜੀ ਕਿਹੜੀ ਚੀਜ਼ ਦੀ ਲੋੜ ਆ?
ਲੋੜ ਤਕਰੀਬਨ ਸਾਰਾ ਕੰਮ ਹੋ ਹੀ ਗਿਆ ਹੁਣ ਤੇ ਇਹਦੇ ਸਾਡੇ ਗੁਰਦੁਆਰੇ ਦਾ ਸੁਧਾਰ ਥੋੜ੍ਹਾ ਜਿਹਾ ਹੋਣਾ ਚਾਹੀਦਾ ਹੈ। ਅੱਛਾ। ਜਿਹੜਾ ਗੁਰਦੁਆਰੇ ਪਾਠੀ ਸਿੰਘ ਪਾਠ ਪੂਠ ਕਰਦੇ ਆ, ਉਹਨਾਂ ਦੇ ਰਹਿਣ ਵਾਸਤੇ ਜਗ੍ਹਾ ਨਹੀਂ, ਉਹਦਾ ਬੰਦੋਬਸਤ ਹੋਣਾ ਚਾਹੀਦਾ।
ਅੱਛਾ, ਗੁਰਦੁਆਰੇ ਦੇ ਇਸ ਵੇਲੇ ਤੁਸੀਂ ਕਹਿੰਦੇ ਕਿ ਕਾਫੀ ਚੀਜ਼ਾਂ ਰਹਿੰਦੀਆਂ ਜਿਹੜੀਆਂ ਬਣਾਉਣ ਵਾਲੀਆਂ। ਕੀ ਕੀ ਤੁਹਾਨੂੰ ਲੱਗਦਾ ਕਿ ਗੁਰਦੁਆਰੇ 'ਚ ਹੋਣ ਚੀਜ਼ਾਂ ਹੋਣ?
ਗੁਰਦੁਆਰੇ ਦਾ ਕੰਮ ਠੀਕ ਹੋ ਗਿਆ, ਜਿਹੜਾ ਜਿੱਦਾਂ ਪਿੰਡ ਦੇ ਭਾਈ ਪਾਠ ਰਖਾਉਂਦੇ ਆ, ਭਾਈ ਰਖਾਉਣ ਵਾਸਤੇ ਜਗ੍ਹਾ ਨਹੀਂ ਹੈਗੀ, ਜਗ੍ਹਾ ਤਾਂ ਲਈ ਹੈਗੀ, ਪਰ ਉਹਦਾ ਸੁਧਾਰ ਮਕਾਨ ਵਗੈਰਾ ਬਣਾ ਕੇ ਵਧੀਆ ਕਿਤੇ ਬਣਾਏ ਜਾਣ, ਜਿਹੜੇ ਪਾਠੀ ਸਿੰਘ ਆ ਕੇ ਰਹਿ ਸਕਣ ਉੱਥੇ।
ਅੱਛਾ, ਤੁਸੀਂ ਕਹਿੰਦੇ ਕਿ ਪਿੰਡ ਦਾ ਜਿਹੜਾ ਗੁਰਦੁਆਰੇ ਦੇ ਕਮਰੇ ਦਾ ਵਧੀਆ ਬਣਾਇਆ ਜਾਵੇ ਤੇ ਪਾਠੀ ਸਿੰਘ ਦੀ ਰਿਹਾਇਸ਼ ਹੋ ਸਕੇ।
ਵਧੀਆ ਕੀਤੀ ਜਾਵੇ।
ਠੀਕ ਹੈ ਜੀ।
ਕਿਉਂਕਿ ਇਸ ਵੇਲੇ ਜੋ ਇੱਥੇ ਦੇ ਜੋ ਨਿਵਾਸੀ ਆ, ਉਹਨਾਂ ਨੇ ਇੱਕ ਤਾਂ ਗੱਲਬਾਤ ਕੀਤੀ ਆ ਕਿ ਪਿੰਡ ਦੇ ਜਿਹੜਾ ਗੁਰਦੁਆਰਾ ਆ, ਉਹਦੇ ਉੱਥੇ ਵੀ ਇੱਕ ਕਮਰੇ ਬਣਾਏ ਜਾਣ ਵਧੀਆ ਜਿਹੇ ਤੇ ਜਿੱਥੇ ਪਾਠੀ ਸਿੰਘ ਦੀ ਰਿਹਾਇਸ਼ ਹੋ ਜੇ ਕੀਤੀ ਜਾਵੇ। ਹੋਰ ਇੱਥੇ ਹੋਰ ਵੀਰ ਜੀ ਵੀ ਆਪਣੇ ਨਾਲ। ਵੀਰ ਜੀ, ਤੁਸੀਂ ਇੱਥੇ ਦੇ ਰਹਿਣ ਵਾਲੇ ਹੋ?
ਬਿਲਕੁਲ ਜੀ, ਇੱਥੇ ਦੇ ਰਹਿਣ ਵਾਲੇ।
ਕੀ ਨਾਮ ਆਪਣਾ?
ਮੇਰਾ ਨਾਮ ਸੁਖਦੇਵ ਸਿੰਘ ਜੀ ਹੈ।
ਸੁਖਦੇਵ ਸਿੰਘ ਜੀ। ਸੁਖਦੇਵ ਸਿੰਘ ਜੀ, ਇਸ ਵੇਲੇ ਕੀ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਪਿੰਡ ਵਿੱਚ ਕਿਹੜੀਆਂ ਚੀਜ਼ਾਂ ਦੀ ਕਮੀ ਹੈ ਅਤੇ ਕੀ ਕੀ ਹੋਣਾ ਚਾਹੀਦਾ ਹੈ?
ਸਾਡੇ ਪਿੰਡ ਹਾਲ ਦੀ ਘੜੀ ਤੇ ਕਿਸੇ ਚੀਜ਼ ਦੀ ਲੋੜ ਨਹੀਂ, ਬਹੁਤ ਹੀ ਕੰਮ ਬਹੁਤ ਵਧੀਆ ਤਰੀਕੇ ਨਾਲ ਕਰਾਇਆ ਗਿਆ। ਸਾਡੇ ਸਾਬਕਾ ਸਰਪੰਚ ਸਰਦਾਰ ਸਤਪਾਲ ਸਿੰਘ ਸੱਤੀ ਜੀ ਖੜ੍ਹੇ ਨੇ, ਉਹਨਾਂ ਦੀ ਰਹਿਨੁਮਾਈ ਹੇਠ ਸਾਰਾ ਜਿੰਨਾ ਵਿਕਾਸ ਪਿੰਡ ਦਾ ਕਰਾਇਆ ਗਿਆ, ਸ਼ਾਇਦ ਹੀ ਕਿਸੇ ਪਿੰਡ 'ਚ ਹੋਇਆ ਹੋਵੇ।
ਤੇ ਹੁਣ ਮੌਜੂਦਾ ਸਰਪੰਚ ਕੌਣ ਨੇ?
ਸਰਦਾਰ ਮਲਕੀਤ ਸਿੰਘ ਨੇ ਮੌਜੂਦਾ ਸਰਪੰਚ।
ਅੱਛਾ, ਤੇ ਉਹਨਾਂ ਦੇ ਕੀ ਅਗਾਂਹ ਵਿਕਾਸ ਨੂੰ ਲੈ ਕੇ ਕੀ ਯੋਜਨਾਵਾਂ ਹਨ?
ਉਹਨਾਂ ਦੀ ਬਹੁਤ ਵਧੀਆ ਯੋਜਨਾ, ਉਹ ਵੀ ਉਹਨਾਂ ਦੇ ਹੀ ਜਿਹੜੇ ਨਕਸ਼ੇ ਕਦਮ ਤੇ ਚੱਲਦੇ ਪਏ ਨੇ ਤੇ ਉਹਨਾਂ ਮੇਨ ਉਹੀ ਨੇ ਸਾਡੇ ਵਿੱਚ, ਜਿੱਦਾਂ ਕਿ ਸਰਦਾਰ ਸਤਪਾਲ ਸਿੰਘ, ਮੌਜੂਦਾ ਸਰਪੰਚ ਮਲਕੀਤ ਸਿੰਘ ਨੇ, ਪਰ ਬਹੁਤ ਵਧੀਆ ਤਰੀਕੇ ਨਾਲ ਪਿੰਡ ਦਾ ਕੰਮ ਚੱਲ ਰਿਹਾ ਤੇ ਅੱਗੇ ਵੀ ਇੱਦਾਂ ਹੀ ਚੱਲਦਾ ਰਹੇਗਾ।
ਠੀਕ ਹੈ। ਇੱਥੇ ਜਿਹੜੇ ਮੌਜੂਦਾ ਸਰਪੰਚ ਨੇ ਮਲਕੀਤ ਸਿੰਘ, ਹੋਰਾਂ ਨਾਲ ਗੱਲਬਾਤ ਵੀ ਕਰਾਂਗੇ। ਹਾਂਜੀ ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਜਦੋਂ ਅਸੀਂ ਦੇਖਿਆ ਕਿ ਪਿੰਡ ਦੀ ਜਦੋਂ ਐਂਟਰੀ ਹੁੰਦੀ ਹੈ, ਉਦੋਂ ਕਾਫੀ ਬਿਲਕੁਲ ਸਾਫ਼ ਸਫਾਈ ਨਾਲ ਟਾਈਲਾਂ ਲੱਗੀਆਂ ਹਨ, ਅਤੇ ਹੁਣ ਤੁਹਾਨੂੰ ਸਰਕਾਰ ਵੱਲੋਂ ਕੀ ਚੀਜ਼ਾਂ ਦੀ ਜਿਹੜੀ ਲੋੜ ਹੈ ਜਿਹਦੇ ਨਾਲ ਹੋਰ ਤੁਸੀਂ ਆਪਣੇ ਪਿੰਡ ਦਾ ਵਿਕਾਸ ਕਰ ਸਕੋ?
ਇੱਕ ਤੇ ਜੀ ਅਸੀਂ ਪਿੰਡ ਦੇ ਵਿੱਚ ਬਜ਼ੁਰਗਾਂ ਦੇ ਬੈਠਣ ਉੱਠਣ ਵਾਸਤੇ ਇੱਕ ਪਾਰਕ ਬਣਾਉਣਾ ਚਾਹੁੰਦੇ ਹਾਂ ਤੇ ਦੂਜਾ ਖੇਡ ਦਾ ਮੈਦਾਨ ਤੇ ਇੱਕ ਆਪਣਾ ਕਮਿਊਨਿਟੀ ਹਾਲ। ਇਸ ਵਾਸਤੇ ਵੀ ਆਪਾਂ ਸਰਕਾਰ ਨੂੰ ਬੇਨਤੀ ਕੀਤੀ ਹੈ ਵੀ ਉਹ ਸਾਨੂੰ ਜਲਦੀ ਜਲਦੀ ਗ੍ਰਾਂਟ ਦੇਣ ਤੇ ਜਿਹਦੇ ਕਰਕੇ ਸ਼ੁਰੂਆਤ ਕੀਤੀ ਜਾ ਸਕੇ।
ਤੇ ਸਰਕਾਰ ਵੱਲੋਂ ਹੁਣ ਤੁਹਾਨੂੰ ਕੀ ਕੀ ਫੈਸਿਲਿਟੀਆਂ ਮਿਲੀਆਂ?
ਸਰਕਾਰ ਵੱਲੋਂ ਜਿੱਦਾਂ ਅਸੀਂ ਮੰਗ ਕਰੀ ਦੀ, ਉਸੇ ਹਿਸਾਬ ਨਾਲ ਸਾਨੂੰ ਦੇਈ ਜਾਂਦੇ ਨੇ, ਸਾਨੂੰ ਕੋਈ ਕਮੀ ਨਹੀਂ ਆਉਂਦੀ। ਜਦੋਂ ਵੀ ਅਸੀਂ ਫੰਡਾਂ ਦੀ ਡਿਮਾਂਡ ਕਰੀ ਦੀ, ਸਾਨੂੰ ਤਕਰੀਬਨ ਹੀ ਮਿਲੀ ਜਾਂਦੇ ਨੇ।
ਪਿੰਡ ਵਿੱਚ ਇਸ ਵੇਲੇ ਕਿਹੜੀ ਕਿਹੜੀ ਚੀਜ਼ਾਂ ਜਿਹੜੀਆਂ ਬਣ ਚੁੱਕੀਆਂ, ਜਿਹੜੀਆਂ ਲੋਕਾਂ ਨੂੰ ਉਹਨਾਂ ਦੀ ਲੋੜ ਸੀਗੀ?
ਇੱਕ ਤੇ ਸਾਡੇ ਸ਼ਮਸ਼ਾਨ ਘਾਟ ਬਣਿਆ ਤੇ ਦੂਜਾ ਜਿਹੜਾ ਪਿੰਡ ਦਾ 80% ਪਿੰਡ ਜਿਹੜਾ ਪਾਣੀ, ਜਿਹੜਾ ਪਾਣੀ ਹੈ ਅੰਡਰਗਰਾਉਂਡ ਹੋ ਜਾਏਗਾ, ਜਿੱਦਾਂ ਕਿ ਸਰਕਾਰ ਦੇ ਹਦਾਇਤਾਂ ਮੁਤਾਬਕ ਸਵੱਛ ਭਾਰਤ ਦੇ ਮਿਸ਼ਨ ਦੇ ਅਧੀਨ 80% ਪਿੰਡ ਅਸੀਂ ਪਾਣੀ ਅੰਡਰਗਰਾਉਂਡ ਕਰਤਾ ਤੇ ਅੰਡਰਗਰਾਉਂਡ ਕਰਤਾ ਤੇ ਪੂਰਾ ਹੀ ਮਤਲਬ ਇੰਟਰਲੌਕ ਦੇ ਨਾਲ ਗਲੀਆਂ ਵੀ ਬਣਾ ਚੁੱਕੇ ਹਾਂ।
ਅੰਡਰਗਰਾਉਂਡ ਕਰ ਦਿੱਤਾ।
ਹੁਣ ਆਉਣ ਵਾਲੇ ਸਮੇਂ ਵਿੱਚ ਜਿਹੜਾ ਰਹਿੰਦਾ 20%, ਉਹਨੂੰ ਵੀ ਆਪਾਂ ਕੰਪਲੀਟ ਕਰਾਂਗੇ।
ਤੇ ਜਿਹੜਾ ਸੀਵਰੇਜ ਤੁਸੀਂ ਕਹਿੰਦੇ, ਸੀਵਰੇਜ ਇਸ ਵੇਲੇ ਪੂਰਾ ਪੈ ਚੁੱਕਾ ਪਿੰਡ ਵਿੱਚ?
ਸੀਵਰੇਜ ਪੈ ਚੁੱਕਿਆ ਤੇ 20% ਸੀਵਰੇਜ ਰਹਿ ਗਿਆ ਤੇ ਨਾਲ ਉਹਦੇ ਉੱਤੇ ਫਿਰ ਆਪਾਂ ਗਲੀਆਂ ਵੀ ਕੰਪਲੀਟ ਕਰਾਂਗੇ।
ਗਲੀਆਂ ਵੀ ਕੰਪਲੀਟ।
ਸਿਰਫ ਉਹ ਲਿੰਕ ਗਲੀਆਂ ਨੇ ਜਿਹੜੀਆਂ ਬਣਾ ਲਈਆਂ ਨੇ, ਮੇਨ ਗਲੀਆਂ ਤਕਰੀਬਨ ਸਾਰੀਆਂ ਹੋ ਚੁੱਕੀਆਂ ਸਾਡੀਆਂ।
ਮਤਲਬ ਤੁਸੀਂ ਕਹਿਣ ਦਾ ਮਤਲਬ ਇਹ ਆ ਕਿ ਪਿੰਡ ਵਿੱਚ ਘੱਟੋ ਘੱਟ 80 ਤੋਂ 90% ਜਿਹੜਾ ਵਿਕਾਸ ਹੋ ਚੁੱਕਿਆ ਆ।
ਹਾਂਜੀ।
ਤੇ ਹੁਣ ਗਾਂਹ ਤੁਹਾਡਾ ਵਿਕਾਸ, ਹੁਣ ਕਿਹੜੀ ਚੀਜ਼ ਦੀ ਘਾਟ ਆ ਤੁਹਾਨੂੰ, ਜਿਹੜੀ ਸਰਕਾਰ ਤੋਂ ਤੁਸੀਂ ਡਿਮਾਂਡ ਕਰਦੇ ਹੋ?
ਇੱਕ ਮੈਂ ਪਹਿਲਾਂ ਦੱਸਿਆ, ਇੱਕ ਪਾਰਕ ਤੇ ਸਾਡੀ ਪਲੇ ਗਰਾਊਂਡ ਬੱਚਿਆਂ ਦੇ ਖੇਡਣ ਵਾਸਤੇ ਤੇ ਸ਼ਮਸ਼ਾਨ ਘਾਟ ਤੇ ਕੰਸਟਰਕਸ਼ਨ ਚੱਲਦੀ ਪਈ ਹੈ ਤੇ ਤੇ ਬਾਕੀ ਇੱਕ ਕਮਿਊਨਿਟੀ ਹਾਲ।
ਕਮਿਊਨਿਟੀ ਹਾਲ।
ਉੱਦਾਂ ਸਾਡੇ ਚੱਲਦਾ ਸੈਂਟਰਲੀ ਪ੍ਰੋਗਰਾਮ, ਕਿਉਂ ਉੱਥੇ ਟੈਂਟ ਲਗਾਉਣਾ ਪੈਂਦਾ ਸਾਨੂੰ। ਹੁਣ ਅਸੀਂ ਇਹ ਕੋਸ਼ਿਸ਼ ਕਰ ਰਹੇ ਵੀ ਸਾਡੇ ਜਿਹੜੇ ਉੱਥੇ ਲੈਂਟਰ ਜਾਂ ਸ਼ੈੱਡ ਪਾ ਕੇ ਹੁਣ ਕਵਰ ਕਰਕੇ, ਜਾਂ ਜਦੋਂ ਮੌਸਮ ਖਰਾਬ ਹੁੰਦਾ, ਉਹਦੇ ਵਿੱਚ ਕਿਸੇ ਵੀ ਵਿਅਕਤੀ ਨੂੰ ਪਰੇਸ਼ਾਨੀ ਨਾ ਆਵੇ।
ਤੁਸੀਂ ਦੇਖਿਆ ਕਿ ਸਰਪੰਚ ਸਾਹਿਬ ਨੇ ਵੀ ਗੱਲਬਾਤ ਕੀਤੀ ਹੈ ਅਤੇ ਕਿਹਾ ਹੈ ਕਿ ਪਿੰਡ ਵਿੱਚ 80 ਤੋਂ 90% ਜਿਹੜਾ ਵਿਕਾਸ ਹੋ ਚੁੱਕਿਆ ਹੈ, ਬਾਕੀ 10 ਤੋਂ 20% ਰਹਿੰਦਾ ਆ। ਹੋਰ ਵੀ ਇੱਥੇ ਦੇ ਪਿੰਡ ਦੇ ਜਿਹੜੇ ਮੂਲ ਦੇ ਨਿਵਾਸੀ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਹੁਣ ਇਸ ਵੇਲੇ ਪਿੰਡ ਵਿੱਚ ਹੋਣਾ ਚਾਹੀਦਾ ਆ ਤੇ ਕਿਹੜੀਆਂ ਚੀਜ਼ਾਂ ਆ ਜਿਹੜੀਆਂ ਤੁਹਾਨੂੰ ਇਸ ਵੇਲੇ ਪਿੰਡ ਨੂੰ ਲੋੜ ਉਹਨਾਂ ਦੀ ਹੈਗੀ ਆ। ਹਾਂਜੀ ਵੀਰ ਜੀ, ਪਹਿਲਾਂ ਨਾਮ ਦੱਸੋ ਆਪਣਾ।
ਮੇਰਾ ਨਾਮ ਸੁਖਦੇਵ ਸਿੰਘ ਹੈ, ਪ੍ਰਧਾਨ ਸੁਧਾਰ ਕਮੇਟੀ ਦਾ। ਸਾਡੇ ਪਿੰਡ 'ਚ ਸਾਡੇ ਕਰਨਲ ਸਾਹਿਬ ਨੇ ਚਲਾਇਆ ਸੀ ਕੰਮ ਇਹ, ਕਰਨਲ ਸਰੂਪ ਸਿੰਘ ਨੇ, ਔਰ ਪ੍ਰਧਾਨ ਨਾਲ ਸਤਵਿੰਦਰ ਸਿੰਘ ਸੀ। ਇਹ ਸੁਧਾਰ ਕਮੇਟੀ ਦਾ ਕੰਮ ਚਲਾਇਆ, ਜਿਹਦੇ 'ਚ ਅਸੀਂ ਕੂੜਾ ਪੂਰੇ ਪਿੰਡ ਦਾ ਘਰੋਂ ਇਕੱਠਾ ਕਰੀਦਾ ਤੇ ਚਾਰ ਆਦਮੀ ਲਾਏ ਨੇ। ਚਾਰਾਂ ਨੇ ਕੰਮ ਕਰਨਾ, ਉਹਨਾਂ ਨੇ ਇੱਥੋਂ ਘਰੋਂ ਲੈ ਕੇ ਜਾਣਾ ਔਰ ਜਾ ਕੇ ਅੱਗੇ ਸਿੱਟ ਕੇ ਆਉਣਾ, ਉਹ ਪਰੇ ਦੂਰ ਪਿੰਡ ਤੋਂ ਬਾਹਰ ਰੱਖਿਆ ਅਸੀਂ। ਹਰ ਸਾਲ ਬਾਅਦ ਅਸੀਂ ਉਹਨੂੰ ਉੱਪਰ ਵੀ ਕਰਾਈਦਾ JCB ਨਾਲ ਸਾਰਾ ਕੁਝ ਇਕੱਠਾ ਕਰਾ ਕੇ। ਬਾਕੀ ਇਹਨਾਂ ਕੀ ਇਹ ਪਿੰਡ ਦੀ ਸਫਾਈ ਪੂਰੀ ਉਹਨਾਂ ਦਾ। ਇੱਕ ਦਿਨ ਉਹਨਾਂ ਨੇ ਕੂੜਾ ਚੱਕਣਾ, ਇੱਕ ਦਿਨ ਉਹਨਾਂ ਨੇ ਪੂਰੀ ਸਫਾਈ ਕਰਨੀ ਪਿੰਡ ਦੀ।
ਇਹ ਕੌਣ ਨੇ ਬੰਦੇ ਜਿਹੜੇ ਕੂੜਾ ਚੱਕਦੇ? ਤੁਸੀਂ ਉਹਨਾਂ ਨੂੰ ਕੋਈ ਸੈਲਰੀ ਦਿੰਦੇ ਆ ਕਿ ਜਾਂ ਕੋਈ ਸਮਾਜ ਸੇਵੀ ਨੇ?
ਸੈਲਰੀ ਤੇ ਅਸੀਂ ਇਹ ਪਿੰਡ ਵਿੱਚੋਂ ਇਕੱਠਾ ਕਰਨੇ ਆ 140 ਰੁਪਈਏ ਤੇ ਉਹਨਾਂ ਦੀ 12,000 ਇੱਕ ਜਣੇ ਦੀ ਤਨਖਾਹ ਹੈ। ਤੇ ਬਾਹਰ ਦੇ ਪ੍ਰਵਾਸੀ ਨੇ ਉਹ।
ਉਹ ਤਨਖਾਹ ਕੌਣ ਦੇ ਰਿਹਾ? ਪਿੰਡ ਵਾਲੇ ਤੁਸੀਂ ਦੇ ਰਹੇ?
ਅਸੀਂ ਪਿੰਡ ਵਾਲੇ ਦਿੰਦੇ ਹਾਂ ਅਸੀਂ।
ਤੇ ਸਰਕਾਰ ਵੱਲੋਂ ਤੁਹਾਨੂੰ ਕੋਈ ਫੈਸਿਲਿਟੀਆਂ ਮਿਲ ਰਹੀਆਂ ਪਈਆਂ?
ਅਜੇ ਕੋਈ ਨਹੀਂ ਮਿਲੀ ਸਾਨੂੰ।
ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਰਕਾਰ।
ਅੱਛਾ।
ਸ਼ਾਇਦ ਮਿਲ ਜੇ ਕੋਈ।
ਅੱਛਾ, ਹਾਲੇ ਤੱਕ ਮਤਲਬ ਇਸ ਮਾਮਲੇ 'ਚ ਨਹੀਂ ਮਿਲੀ?
ਨਹੀਂ, ਅਜੇ।
ਵੈਸੇ ਉੱਦਾਂ ਦਾ ਵਿਕਾਸ ਤਾਂ ਕਾਫੀ ਤੁਹਾਡੇ ਪਿੰਡ ਦਾ ਹੋਇਆ ਵੀ ਦਿਖਦਾ ਹੈ, ਕਿਉਂਕਿ ਜਦੋਂ ਅਸੀਂ ਐਂਟਰੀ ਕਰਦੇ ਹਾਂ, ਟਾਈਲਾਂ ਵੀ ਲੱਗੀਆਂ ਪਈਆਂ, ਬਿਲਕੁਲ ਸਾਫ਼ ਸਫਾਈ ਹੈ, ਬੂਟੇ ਵੀ ਸਾਰੇ ਪਾਸੇ ਲੱਗੇ ਪਏ ਆ। ਹੁਣ ਤੁਸੀਂ ਹੋਰ ਕੀ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਹਾਂ ਵੀ ਸਾਡਾ ਜਿਹੜਾ ਟਰੀਟਮੈਂਟ ਪਲਾਂਟ ਲੱਗ ਜੇ ਪਾਣੀ ਦਾ।
ਅੱਛਾ, ਪਾਣੀ ਦੀ ਸਾਫ਼ ਸਫਾਈ ਵਾਲਾ।
ਪਾਣੀ ਦੀ ਸਾਫ਼ ਸਫਾਈ ਵਾਸਤੇ ਛੱਪੜ ਦੀ ਸਾਨੂੰ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ, ਪਾਣੀ ਭਰ ਜਾਂਦਾ ਤੇ ਫਿਰ ਉਹਦੇ 'ਚ ਨਾ ਕੀ ਇਹ ਅੱਗੇ ਤੋਂ ਅੱਗੇ ਕੱਢਣਾ ਪੈਂਦਾ ਹੈ।
ਹਾਂ, ਗੰਦਗੀ ਹੋ ਜਾਂਦੀ।
ਇਸ ਕਰਕੇ ਗੰਦਗੀ ਹੋ ਜਾਂਦੀ ਫਿਰ।
ਤੁਸੀਂ ਚਾਹੁੰਦੇ ਆ ਕਿ ਜਿਹੜਾ ਪਾਣੀ ਦਾ ਆ ਟਰੀਟਮੈਂਟ, ਉਹਦਾ ਪਲਾਂਟ ਲੱਗੇ, ਜਿੰਨਾ ਪਿੰਡ ਵਿੱਚ ਕੋਈ ਜਿਹੜੀ ਬਿਮਾਰੀ ਬਮੂਰੀ ਜਾਂ ਪਾਣੀ ਦੇ ਗੰਦੇ ਨਾਲ ਉਹ ਨਾ ਹੋਵੇ ਨਾ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੁਸੀਂ ਦੇਖਿਆ ਕਿ ਹੋਰ ਵੀ ਜਿੰਨੇ ਵੀ ਇੱਥੇ ਦੇ ਜਿਹੜੇ ਲੋਕ ਆ, ਉਹਨਾਂ ਨੇ ਇਕੱਲੇ ਇਕੱਲੇ ਨੇ ਆਪਣੀ ਪਿੰਡ ਦੀ ਜਿਹੜੀ ਆ ਉਹ ਪ੍ਰੋਬਲਮ ਆ ਦੱਸੀ, ਕਿਹੜੀ ਚੀਜ਼ਾਂ ਦੀਆਂ ਲੋੜਾਂ ਹਨ ਅਤੇ ਹੋਰ ਕਿਹੜੀਆਂ ਚੀਜ਼ਾਂ ਦਾ ਅਸੀਂ ਵਿਕਾਸ ਕਰਨਾ, ਸਾਡਾ ਕੀ ਪਲਾਨ ਹੈ। ਪਿੰਡ ਦੇ ਸਾਰੇ ਬੰਦੇ ਇੱਥੇ ਇੱਕ ਤੁਸੀਂ ਦੇਖਿਆ ਕਿ ਸੱਥ ਵਿੱਚ ਇਕੱਠੇ ਹੋਏ ਹਨ। ਪੂਰਾ ਤੁਸੀਂ ਮਾਹੌਲ ਬਿਲਕੁਲ ਜਿਸ ਤਰ੍ਹਾਂ ਪੁਰਾਣੇ ਸਮਿਆਂ 'ਚ ਹੁੰਦਾ ਸੀਗਾ ਕਿ ਪਿੰਡ ਦੇ ਲੋਕ ਜਿਹੜੇ ਸੀ ਉਹ ਜਦੋਂ ਫ੍ਰੀ ਟਾਈਮ ਹੁੰਦਾ ਸੀਗਾ, ਉਹ ਵਿਹਲੇ ਹੋ ਕੇ ਇੱਕ ਜਗ੍ਹਾ 'ਤੇ ਇਕੱਠੇ ਹੋ ਜਾਂਦੇ ਸਨ। ਉਹੀ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਕਿਉਂਕਿ ਇਹੀ ਉਹੀ ਪੁਰਾਣਾ ਮਾਹੌਲ ਹੈ ਜਿਸ ਨੂੰ ਦੇਖ ਕੇ ਅਸੀਂ ਕੁਝ ਪੁਰਾਣੀਆਂ ਜਿਹੜੀਆਂ ਯਾਦਾਂ ਜਿਹੜੀਆਂ ਤਾਜ਼ੀਆਂ ਹੋ ਜਾਂਦੀਆਂ ਹਨ। ਤੁਸੀਂ ਦੇਖ ਸਕਦੇ ਹੋ ਮੇਰੇ ਸਾਹਮਣੇ, ਤੁਸੀਂ ਇਸ ਵੇਲੇ ਜਦੋਂ ਇਸ ਪਿੰਡ ਵਿੱਚ ਅਸੀਂ ਐਂਟਰੀ ਕਰੀ ਦੀ ਆ, ਸਾਹਮਣੇ ਬਿਲਕੁਲ ਦੇਖੋ ਕਿ ਬਿਲਕੁਲ ਟਾਇਲ ਬਿਲਕੁਲ ਲੱਗੀ ਪਈ, ਬਿਲਕੁਲ ਸਾਫ਼ ਸਫਾਈ ਆ। ਇਸ ਵੇਲੇ ਜੋ ਆਸੇ-ਪਾਸੇ ਬੂਟੇ ਵੀ ਲੱਗੇ ਹੋਏ ਹਨ ਅਤੇ ਪਿੰਡ ਵਿੱਚ ਜੇ ਦੇਖੀਏ ਤਾਂ ਪਿੰਡ ਵਿੱਚ ਲਗਭਗ ਸਾਰਾ ਜਿਹੜਾ ਆ ਉਹ ਇਸ ਵੇਲੇ ਸਾਫ਼ ਸਫਾਈ ਹੋਈ ਪਈ ਹੈ। ਵਿਕਾਸ ਦੀਆਂ ਤਸਵੀਰਾਂ ਜਿਹੜੀਆਂ ਮੂੰਹੋਂ ਬੋਲਦੀਆਂ ਪਈਆਂ ਹਨ। ਬਾਕੀ ਹੋਰ ਵੀ ਪਿੰਡ ਦੇ ਵਿੱਚ ਜੋ ਇਸ ਵੇਲੇ ਚੀਜ਼ਾਂ ਦੀ ਲੋੜੀਂਦੀ ਹੈ, ਉਹ ਪਿੰਡ ਵਾਲਿਆਂ ਨੇ ਦੱਸਿਆ ਹੈ ਕਿ ਅਸੀਂ ਸਰਕਾਰ ਨੂੰ ਵੀ ਗੁਹਾਰ ਕੀਤੀ ਹੈ ਕਿ ਕੁਛ ਨਾ ਕੁਛ ਸਾਨੂੰ ਹੋਰ ਜਿਹੜੀ ਗ੍ਰਾਂਟ ਦਿੱਤੀ ਜਾਵੇ ਤਾਂ ਜੋ ਅਸੀਂ ਇਹ ਪਿੰਡ ਦਾ ਹੋਰ ਵਿਕਾਸ ਕਰ ਸਕੀਏ। ਹੁਣ ਤੁਹਾਨੂੰ ਅਸੀਂ ਤਸਵੀਰ ਦਿਖਾ ਰਹੇ ਹਾਂ ਗੁਰਦੁਆਰਾ ਸਾਹਿਬ ਦੀ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸਰੂਪ ਹੈ ਉਹ ਉੱਪਰ ਫਸਟ ਫਲੋਰ ਤੇ ਰੱਖਿਆ ਗਿਆ ਹੈ। ਅਸੀਂ ਇਸ ਵੇਲੇ ਗੁਰਦੁਆਰਾ ਸਾਹਿਬ ਦੀ ਲਿਫਟ ਵਿੱਚ ਖੜ੍ਹੇ ਹਾਂ, ਜਿੱਥੇ ਕਿ ਜਿਹੜੀ ਸੰਗਤ ਹੈ ਉਹ ਲਿਫਟ ਦੇ ਥਰੂ ਜਿਹੜੀ ਆ ਉਹ ਉੱਪਰ ਗੁਰਦੁਆਰਾ ਸਾਹਿਬ ਆਉਂਦੀ ਹੈ ਤੇ ਮੱਥਾ ਟੇਕਦੀ ਹੈ। ਅਤੇ ਤੁਹਾਨੂੰ ਅਸੀਂ ਗੁਰਦੁਆਰਾ ਸਾਹਿਬ ਦੀਆਂ ਅੰਦਰ ਦੀਆਂ ਵੀ ਤਸਵੀਰਾਂ ਦਿਖਾਵਾਂਗੇ। ਦੇਖੋ, ਇਸ ਵੇਲੇ ਜਿਹੜਾ ਲੰਗਰ ਹਾਲ ਹੈ, ਪੌੜੀਆਂ ਵੀ ਬਣੀਆਂ ਹਨ। ਜਿਹੜੀ ਵੀ ਸੰਗਤ ਹੈ, ਜਿਹਨਾਂ ਨੂੰ ਕੋਈ ਪ੍ਰੋਬਲਮ ਹੈਗੀ ਹੈ, ਉਹ ਲਿਫਟ ਤੇ ਆ ਸਕਦੇ ਹਨ ਅਤੇ ਜਿਹਨਾਂ ਨੇ ਆਪਣੇ ਪੌੜੀਆਂ ਥਾਣੀ ਆਉਣਾ, ਪੌੜੀਆਂ ਥਾਣੀ ਵੀ ਆ ਸਕਦੇ ਹਨ। ਤੁਸੀਂ ਦੇਖ ਸਕਦੇ ਹੋ, ਇਹ ਪਿੰਡ ਦਾ ਜਿਹੜਾ ਗੁਰਦੁਆਰਾ ਆ, ਕਾਫੀ ਜਿਹੜਾ ਆ ਵਿਕਾਸ ਜਿਹੜਾ ਆ ਉਹ ਇਸ ਪਿੰਡ ਵਿੱਚ ਹੋਇਆ ਜਿਹੜਾ ਦਿਖਦਾ ਪਿਆ ਆ। ਤੁਹਾਨੂੰ ਅਸੀਂ ਹੁਣ ਅੰਦਰ ਦੀਆਂ ਜਿਹੜੀਆਂ ਆ ਅਸੀਂ ਤਸਵੀਰਾਂ ਜਿਹੜੀਆਂ ਗੁਰਦੁਆਰਾ ਸਾਹਿਬ ਦੀਆਂ ਦਿਖਾ ਰਹੇ ਹਾਂ, ਕਿਉਂਕਿ ਇੱਥੇ ਦੇ ਜੋ ਦੇਖੋ ਇਸ ਵੇਲੇ ਬਿਲਕੁਲ ਬਹੁਤ ਹੀ ਜਿਹੜਾ ਆ ਧਾਰਮਿਕ ਜਿਹੜਾ ਆ ਇਸ ਵੇਲੇ ਜੋ ਵੀ ਜਿਹੜਾ ਪ੍ਰੋਗਰਾਮ ਇੱਥੇ ਹੁੰਦਾ ਆ, ਕੀਰਤਨ ਦਰਬਾਰ ਹੁੰਦਾ ਹੈ, ਉਹ ਇਸ ਗੁਰਦੁਆਰਾ ਸਾਹਿਬ ਵਿੱਚ ਹੁੰਦਾ ਹੈ। ਇਸ ਵੇਲੇ ਜਿਹੜੇ ਸਾਡੇ ਪਾਠੀ ਸਾਹਿਬਾਨ ਜੋ ਇਸ ਗੁਰਦੁਆਰਾ ਸਾਹਿਬ ਵਿੱਚ ਸੇਵਾ ਨਿਭਾ ਰਹੇ, ਉਹਨਾਂ ਨਾਲ ਗੱਲਬਾਤ ਵੀ ਕਰਦੇ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਇਸ ਵੇਲੇ ਗੁਰਦੁਆਰਾ ਸਾਹਿਬ ਅਸੀਂ ਪਹੁੰਚੇ ਹਾਂ ਕਿ ਬਹੁਤ ਹੀ ਮਨਮੋਹਕ ਤੇ ਬਹੁਤ ਹੀ ਸੁੰਦਰ ਜਿਹੜਾ ਇਹ ਦ੍ਰਿਸ਼ ਹੈ। ਤੁਸੀਂ ਇਸ ਪਿੰਡ ਬਾਰੇ ਕੀ ਕਹਿਣਾ ਚਾਹੋਗੇ ਕਿ ਜਿਹੜਾ ਗੁਰਦੁਆਰੇ ਵਿੱਚ ਇਸ ਵੇਲੇ ਕਿਹੜੀਆਂ ਫੈਸਿਲਿਟੀਆਂ ਚਾਹੀਦੀਆਂ ਹਨ ਤੇ ਕਿਹੜੀਆਂ ਚੀਜ਼ਾਂ ਜਿਹੜੀਆਂ ਉਹ ਕੰਪਲੀਟ ਹੋ ਚੁੱਕੀਆਂ ਹਨ?
ਦੇਖੋ ਖਾਲਸਾ ਜੀ, ਜੇ ਤੇ ਕਰੀਏ ਗੁਰਦੁਆਰਾ ਸਾਹਿਬ ਦੀ ਗੱਲ ਤੇ ਬਹੁਤ ਇੱਕ ਰਮਣੀਕ ਸਥਾਨ ਆ, ਕਿਉਂਕਿ ਧੰਨ ਧੰਨ ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ ਹੋਏ ਨੇ ਤੇ ਇਹਨਾਂ ਨੇ ਬੜੇ ਪਿਆਰ ਦੇ ਨਾਲ ਇਹ ਸਾਰੀ ਜੋ ਸੰਗਤ ਹੈ ਇਸ ਨਗਰ ਦੇ ਵਿੱਚ ਬਿਠਾਇਆ ਤੇ ਪਿਆਰ ਦੇ ਨਾਲ ਇਕੱਤਰਤਾ ਦੇ ਵਿੱਚ ਇਹ ਆਖਿਆ ਕਿ ਭਾਈ ਇਕਜੁੱਟ ਹੋ ਕਰਕੇ ਰਹਿਣਾ ਹੈ ਤੇ ਰੱਬ ਦਾ ਨਾਮ ਹੀ ਲੈਣਾ। ਇਸ ਕਰਕੇ ਇਹਨਾਂ ਨੇ ਸਾਰਿਆਂ ਨੇ ਮਿਲ ਕਰਕੇ ਇਸ ਸਥਾਨ ਦੀ ਪ੍ਰਾਰੰਭਤਾ ਕੀਤੀ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਮਹਾਂਪੁਰਖ ਧੰਨ ਧੰਨ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ ਤਿੰਨਾਂ ਦੀ ਨਗਰੀ ਵਸਾਈ ਔਰ ਧੰਨ ਧੰਨ ਸੰਤ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ ਤਿੰਨਾਂ ਦੇ ਕਰ ਕਮਲਾਂ ਦੇ ਨਾਲ ਇਸ ਪਾਵਨ ਸਥਾਨ ਦੀ ਨੀਂਹ ਰੱਖੀ ਗਈ ਆ। ਇਸ ਕਰਕੇ ਸੰਗਤ ਦਾ ਵੀ ਬਹੁਤ ਪ੍ਰੇਮ ਹੈ, ਕਿਉਂਕਿ ਮਹਾਂਪੁਰਖਾਂ ਦੀ ਕਿਰਪਾ ਹੈ ਇਸ ਨਗਰ ਦੇ ਉੱਪਰ। ਔਰ ਸਭ ਤੋਂ ਵੱਡੀ ਗੱਲ ਹੈ, ਤੁਸੀਂ ਨਗਰਾਂ ਨਗਰਾਂ ਜਾਂਦੇ ਹੋ, ਕਿਤੇ ਦੋ ਗੁਰਦੁਆਰੇ ਨੇ, ਕਿਤੇ ਚਾਰ ਨੇ, ਕਿਤੇ 10 ਨੇ। ਇੱਥੇ ਸਭ ਤੋਂ ਵੱਡੀ ਗੱਲ ਹੈ ਕਿ ਐਡਾ ਵੱਡਾ ਪਿੰਡ ਹੋਣ ਦੇ ਬਾਵਜੂਦ ਵੀ ਇੱਕੋ ਹੀ ਗੁਰਦੁਆਰਾ ਸਾਹਿਬ ਆ, ਉਹ ਵੀ ਆਪ ਜੀ ਦੇਖ ਰਹੇ ਹੋ ਕਿੰਨਾ ਸੁੰਦਰ ਗੁਰਦੁਆਰਾ ਸਾਹਿਬ ਬਣਿਆ ਹੈ। ਤੇ ਬਹੁਤ ਪਿਆਰ ਸਤਿਕਾਰ ਇਸ ਸੰਗਤ ਦੇ ਵਿੱਚ ਗੁਰੂ ਘਰ ਦੇ ਪ੍ਰਥਾ ਇਹ ਹੈ, ਸਵੇਰੇ ਅੰਮ੍ਰਿਤ ਵੇਲੇ ਪ੍ਰਕਾਸ਼ ਸਮੇਂ ਵੀ ਬਹੁਤ ਸੰਗਤਾਂ, ਤਕਰੀਬਨ ਹਾਲ ਭਰਿਆ ਹੁੰਦਾ ਹੈ, ਉਦੋਂ ਵੀ ਸੰਗਤਾਂ ਆਉਂਦੀਆਂ ਨੇ। ਥੋੜ੍ਹੇ ਸਮੇਂ ਤੱਕ ਗੁਰੂ ਸਾਹਿਬ ਦੀ ਕਥਾ ਚੱਲਦੀ ਹੈ, ਉਦੋਂ ਵੀ ਸੰਗਤਾਂ ਬੜੀਆਂ ਭਰ ਕੇ ਆਉਂਦੀਆਂ ਨੇ, ਰਾਤਰੀ ਦੇ ਸਮੇਂ ਵੀ। ਔਰ ਜੇ ਗੱਲ ਕਰੀਏ ਆਪਾਂ ਫੈਸਿਲਿਟੀ ਦੀ, ਤੇ ਹਰੇਕ ਫੈਸਿਲਿਟੀ ਇੱਥੇ ਮੁਹੱਈਆ ਕੀਤੀ ਜਾ ਰਹੀ ਹੈ।
ਕਿਉਂਕਿ ਆਪ ਜੀ ਆਏ ਹੋ।
ਪਿੰਡ ਦੀ ਜਿਹੜੀ ਪਿੰਡ ਦੀ ਪੰਚਾਇਤ ਆ, ਉਹਦੇ ਵੱਲੋਂ ਤਾਂ ਕਿੰਨਾ ਕੁ ਸਹਿਯੋਗ ਹੈ ਇੱਥੇ?
ਦੇਖੋ ਜੀ, ਆਪਣੀ ਪਿੰਡ ਦੀ ਪੰਚਾਇਤ ਹੋ ਗਈ ਜਾਂ ਸਾਰੀ ਸੰਗਤ ਹੈ, ਇਸ ਤਰ੍ਹਾਂ ਦਾ ਪਿਆਰ ਹੈ, ਜਿਵੇਂ ਕੋਈ ਘਰ ਦੇ ਵਿੱਚ ਪਰਿਵਾਰ ਰਲ ਮਿਲ ਕੇ ਰਹਿੰਦਾ ਹੈ ਨਾ, ਤਿਵੇਂ ਦਾ ਇਹਨਾਂ ਸਾਰਿਆਂ ਦਾ ਪਿਆਰ ਹੈ। ਭਾਵੇਂ ਗੁਰੂ ਘਰ ਦਾ ਕੰਮ ਹੈ, ਭਾਵੇਂ ਕੋਈ ਨਗਰ ਦਾ ਕੰਮ ਹੈ, ਭਾਵੇਂ ਉਹ ਪਿੰਡ ਦੀ ਸੰਗਤ ਹੈ, ਪੰਚਾਇਤ ਹੈ, ਭਾਵੇਂ ਗੁਰਦੁਆਰਾ ਕਮੇਟੀ ਹੈ, ਕੋਈ ਵੀ ਹੈ, ਸਾਰੇ ਬੜੇ ਪ੍ਰੇਮ ਦੇ ਨਾਲ ਰਲ ਮਿਲ ਕੇ ਕਰਦੇ ਵੀਰ ਜੀ।
ਠੀਕ ਹੈ ਜੀ, ਧੰਨਵਾਦ। ਹੁਣ ਅਸੀਂ ਪਿੰਡ ਦਾ ਜਿਹੜਾ ਆ ਸ਼ਮਸ਼ਾਨ ਘਾਟ ਹੈ, ਉੱਥੇ ਪਹੁੰਚੇ ਹਾਂ, ਗੱਲਬਾਤ ਵੀ ਕਰਦੇ ਹਾਂ ਜੋ ਪਿੰਡ ਦੇ ਇੱਥੇ ਜਿਹੜੇ ਪ੍ਰਬੰਧਕ ਆ ਬਣਾ ਰਹੇ ਆ। ਹਾਂਜੀ ਵੀਰ ਜੀ, ਜਿਹੜਾ ਇਹ ਇਸ ਵੇਲੇ ਸ਼ਮਸ਼ਾਨ ਘਾਟ ਬਣਾਇਆ ਜਾ ਰਿਹਾ ਹੈ, ਕਿਸ ਤਰ੍ਹਾਂ ਇੰਨੀ, ਕਿਉਂਕਿ ਲਾਗਤ ਬਹੁਤ ਜ਼ਿਆਦਾ ਆਂਦੀ ਹੋਣੀ ਹੈ, ਕਿੱਦਾਂ ਸਾਰਾ ਅਰੇਂਜਮੈਂਟ ਹੋਇਆ ਹੈ?
ਇਹ NRI ਵੀਰਾਂ ਦੇ ਸਹਿਯੋਗ ਤੇ ਪਿੰਡ ਦੇ ਪਤਵੰਤੇ ਸੱਜਣ ਤੇ ਪੰਜਾਬ ਸਰਕਾਰ ਵੱਲੋਂ ਇਹ ਸਹਾਇਤਾ ਦਿੱਤੀ ਗਈ, ਉਹਦੇ ਨਾਲ ਅਸੀਂ ਤਿਆਰ ਕਰ ਰਹੇ ਹਾਂ, ਜਿਹਦੇ ਤੇ ਕਰੀਬ 50 ਲੱਖ ਰੁਪਈਆ ਖਰਚਾ ਆ ਚੁੱਕਾ ਤੇ 15 ਕੁ 20 ਲੱਖ ਰੁਪਈਆ ਖਰਚਾ ਹੋਰ ਆਉਣ ਦੀ ਸੰਭਾਵਨਾ ਹੈ।
ਤੇ ਕੀ ਕੀ ਬਣਾ ਰਹੇ ਤੁਸੀਂ ਇੱਥੇ ਹੁਣ?
ਇੱਥੇ ਜੀ ਇੱਕ ਬਣਾਇਆ ਸਾਹਮਣੇ ਜਨਰੇਟਰ ਰੂਮ ਬਣਾਇਆ ਜੀ। ਜਨਰੇਟਰ ਰੂਮ ਤੋਂ ਬਾਅਦ ਪ੍ਰਾਣੀ ਦੇ ਸੰਸਕਾਰ ਵਾਸਤੇ ਬਾਲਣ ਦੀ ਸਟੋਰ ਵਾਸਤੇ ਰੱਖਿਆ ਜੀ। ਇਹ ਆਪਣਾ ਜੈਂਟਸ ਬਾਥਰੂਮ ਤਿਆਰ ਕੀਤੇ ਗਏ ਨੇ, ਅੱਗੇ ਲੇਡੀਜ਼ ਬਾਥਰੂਮ ਤਿਆਰ ਹੋ ਰਹੇ ਜੀ, ਤੇ ਸਾਹਮਣੇ ਆਪਣੇ ਫ੍ਰੀਜ਼ਰ ਵਾਸਤੇ ਜਿਹੜਾ ਕਮਰਾ ਤਿਆਰ ਕੀਤਾ ਗਿਆ ਜੀ। ਉਸ ਤੋਂ ਬਾਅਦ 100 ਬਾਈ 14 ਫੁੱਟ ਲੰਬਾ ਲੇਡੀਜ਼ ਬੈਠਣ ਵਾਸਤੇ ਬਣਾ ਰਹੇ ਆ। ਅੱਗੇ 40 ਬਾਈ 42 ਦਾ ਜੈਂਟਸ ਵਾਸਤੇ ਬਣਾਇਆ ਗਿਆ। ਇੱਕ ਦਫ਼ਤਰ ਬਣਾਇਆ ਗਿਆ 10 ਬਾਈ 10 ਦਾ, ਇੱਕ ਨਾਲ 10 ਬਾਈ 10 ਦਾ ਸਟੋਰ ਬਣਾਇਆ ਗਿਆ। ਤੇ ਉਹ ਇੱਧਰ ਬਾਕੀ ਮੱਥਾ ਟੇਕਣ ਵਾਸਤੇ, ਜਿਹੜੀ ਪ੍ਰਾਣੀ ਦੇ ਮੱਥਾ ਟੇਕਣ, ਆਤਮ ਦਰਸ਼ਨ ਕਰਨ ਵਾਸਤੇ। ਹਾਂਜੀ।
ਜਿੱਥੇ ਸੰਸਕਾਰ ਹੋਣਾ ਹੈ, ਹਨਾ?
ਉਹ ਸੰਸਕਾਰ ਵਾਸਤੇ ਅੱਗੇ, ਆਖਰੀ ਦਰਸ਼ਨ ਕਰਨ ਵਾਸਤੇ ਜਿਹੜੇ ਕਿ ਕਰਨੇ ਪ੍ਰਾਣੀ ਦੇ।
ਤੇ ਇਹ ਜਿਹੜਾ ਸਾਰਾ ਐਸਟੀਮੇਟ ਆ ਜਿਹੜਾ ਆ, ਕਿੰਨੇ ਪੈਸੇ ਇਹ ਤੇ ਲੱਗ ਰਹੇ ਤੁਹਾਡੇ?
ਇਹ ਤੇ ਸਾਡੇ ਕੋਈ 60, 65 ਲੱਖ ਰੁਪਏ ਲੱਗਣ।
ਲਾਗਤ ਮਤਲਬ ਇੰਨੀ ਕੁ ਆ ਜਾਣੀ ਹੈ।
ਆ ਜਾਣੀ, 50 ਲੱਖ ਆ ਗਈ ਹੈ।
ਇਹ ਸਾਰੀ ਕੁਛ ਜਿਹੜੀ ਹੈ, ਜਿਹੜੀ ਲਾਗਤ ਹੈ ਪਿੰਡ ਵੱਲੋਂ ਦਿੱਤੀ ਜਾ ਰਹੀ ਹੈ NRI ਵੀਰਾਂ ਵੱਲੋਂ, ਕੁਛ ਸਰਕਾਰ ਵੱਲੋਂ ਮਦਦ ਕੀਤੀ ਜਾ ਰਹੀ ਹੈ। ਤੁਸੀਂ ਆਹ ਸੜਕ ਦੀ ਗੱਲ ਕਰਦੇ ਸੀ, ਕਿਸ ਤਰ੍ਹਾਂ ਇਹ ਸੜਕ ਬਾਰੇ ਤੁਸੀਂ
ਸੜਕ ਜਿਹੜੀ ਕਿ ਇਹ ਮਨਜ਼ੂਰ ਹੋਈ ਹੈ ਸਾਡੀ ਸੜਕ, MLA Jasvir Singh ਰਾਜਾ ਨੇ ਸਾਨੂੰ ਕਿਹਾ ਸੀ ਕਿ ਮਾਰਚ ਅਪ੍ਰੈਲ ਤੱਕ ਇਹ ਸੜਕ ਤੁਹਾਡੀ ਤਿਆਰ ਹੋ ਜਾਏਗੀ।
ਹੁਣ ਜਿਹੜੀ ਅਗਲੀ ਤੁਹਾਨੂੰ ਅਸੀਂ ਇਸ ਪਿੰਡ ਦੀ ਜਿਹੜੀ ਛੱਪੜ ਦੀ ਤਸਵੀਰ ਦਿਖਾ ਰਹੇ, ਜਿਹੜਾ ਕਿ ਬਹੁਤ ਹੀ ਆਧੁਨਿਕ ਤਰੀਕੇ ਨਾਲ ਬਣਾਇਆ ਗਿਆ ਹੈ। ਸਰਪੰਚ ਸਾਹਿਬ ਨਾਲ ਗੱਲ ਕਰਦੇ। ਸਰਪੰਚ ਸਾਹਿਬ, ਜਿਹੜਾ ਇਹ ਸਾਰਾ ਤੁਸੀਂ ਸਿਸਟਮ ਤਿਆਰ ਕੀਤਾ ਹੈ, ਕਿਵੇਂ ਹੋਇਆ ਸਾਰਾ, ਕਿਵੇਂ ਲਾਗਤ ਲੱਗੀ ਇਹਦੀ?
ਜਿਹੜਾ ਜੀ ਬਣਾਇਆ ਸੀ, ਪਿੰਡ ਤੋਂ ਲੈ ਕੇ ਇਹ ਛੱਪੜ ਤੱਕ ਦੀ ਜਿਹੜੀ ਲਾਈਨ ਹੈ, ਤਕਰੀਬਨ 2.25 ਕਿਲੋਮੀਟਰ ਦੀ ਲਾਈਨ ਸਾਡੀ।
ਇਹ ਸਾਰੀ ਅੰਡਰਗਰਾਉਂਡ ਤੁਸੀਂ ਪਾਈਪ ਪਾਏ ਆ?
ਅੰਡਰਗਰਾਉਂਡ ਪਾਈ ਹੈ। ਅੱਛਾ। ਇਹ ਤੇ ਤਕਰੀਬਨ ਸਾਡਾ 30 ਤੋਂ 35 ਲੱਖ ਰੁਪਏ ਦਾ ਖਰਚਾ ਆਇਆ।
ਇਹ ਜਿਹੜੇ ਖੂਹ
ਜਿਹੜੇ ਖੂਹ ਬਣਾਏ ਨੇ, ਸੀਚੇਵਾਲ ਮਾਡਲ ਦੇ ਬਣਾਏ ਗਏ ਨੇ। ਇਹ ਪਹਿਲਾਂ ਖੂਹ ਦੇ ਪਿੰਡੋਂ ਪਾਣੀ ਆਉਂਦਾ ਹੈ। ਇਹ ਪਹਿਲੇ ਖੂਹ ਤੇ ਪੈਂਦਾ, ਪਹਿਲੇ ਦੂਜੇ, ਫਿਰ ਤੀਜੇ, ਫਿਰ ਚੌਥੇ ਹੀ ਜਾਂਦਾ ਹੈ। ਇਹ ਫਿਲਟਰ ਹੋ ਕੇ ਫਿਰ ਅੱਗੇ, ਇਹ ਤੋਂ ਬਾਅਦ ਅੱਗੇ ਫਿਰ ਸਾਡੇ ਦੋ ਛੱਪੜ ਨੇ, ਉਹਨਾਂ ਦੇ ਵਿੱਚ ਜਾਂਦਾ ਹੈ, ਜੋ ਕਿ ਪਾਣੀ ਬਿਲਕੁਲ ਸਾਫ਼ ਸੁਥਰਾ ਪਾਣੀ ਹੈ, ਸਿੰਚਾਈ ਦੇ ਲਾਇਕ ਹੈ, ਜੋ ਕਿ ਫਸਲਾਂ ਨੂੰ ਦਿੱਤਾ ਜਾ ਸਕਦਾ ਹੈ।
ਤੁਸੀਂ ਦੇਖਿਆ ਕਿ ਇਸ ਵੇਲੇ ਜਿਹੜਾ ਇਸ ਪਿੰਡ ਦਾ ਛੱਪੜ ਆ, ਉਹ ਵੀ ਬਹੁਤ ਹੀ ਇੱਕ ਸਿਸਟਮੈਟਿਕਲੀ ਤਰੀਕੇ ਨਾਲ ਤਿਆਰ ਕੀਤਾ ਗਿਆ ਹੈ। ਜਿਹੜੇ ਤਿੰਨ ਖੂਹ ਤਿਆਰ ਕੀਤੇ ਗਏ ਨੇ, ਪਹਿਲਾਂ ਇਹ ਪਾਣੀ ਤਿੰਨ ਖੂਹਾਂ ਜਾਂਦਾ, ਫਿਰ ਐਂਡ ਤੇ ਜਾ ਕੇ ਜਿਹੜਾ ਛੱਪੜ ਹੈ ਉਹ ਉੱਥੇ ਸਾਫ਼ ਪਾਣੀ ਜਾਂਦਾ ਹੈ, ਕਿਉਂਕਿ ਸਾਫ਼ ਪਾਣੀ ਦੇ ਨਾਲ ਹੀ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਦੂਰ ਹੁੰਦੀਆਂ ਹਨ। ਬਹੁਤ ਹੀ ਵਧੀਆ ਜਿਹੜਾ ਆਧੁਨਿਕ ਤਰੀਕੇ ਨਾਲ ਇਹ ਸਭ ਕੁਝ ਜਿਹੜਾ ਇਸ ਪਿੰਡ ਦਾ ਸਿਸਟਮ ਤਿਆਰ ਕੀਤਾ ਗਿਆ ਹੈ। ਤੁਸੀਂ ਤਸਵੀਰਾਂ ਦੇਖੀਆਂ ਇਸ ਪਿੰਡ ਦੀਆਂ।